ਕਿਹਾ ਸੀ ਕੰਮ ਨਾ ਕਰਿਆ ਕਰੋ।
ਰਸੋਈ ਚ ਕੀ ਕਰਕੇ? ਜੀ ਸੌਰੀ ਜੀ, ਮੈਂ ਚਾਹ ਤੋਂ ਲੇਟ ਹੋ ਗਿਆ ਥੋੜਾ ਜਿਹਾ, ਉੱਠਣ ਲੱਗਿਆ ਅੱਜ।
ਮੈਂ ਮਾਂਜੂੰਗੀ। ਚਾਹ ਤਾਂ ਮੈਂ ਬਣਾ ਲਈ।
ਹੈ?
ਤੁਹਾਡੀ ਵੀ ਬਣਾ ਕੇ ਰੱਖਤੀ, ਤੁਸੀਂ ਵੀ ਪੀ ਲਿਓ। ਭਾਂਡੇ ਮੈਂ ਮਾਂਜੂੰਗੀ, ਚਾਹ ਪੀ ਲਓ ਜਾ ਕੇ।
ਨਹੀਂ ਨਹੀਂ, ਕੋਈ ਨਾ ਜੀ, ਮੈਂ ਮਾਂਜ ਰਿਹਾ ਸੀ।
ਮੈਂ ਮਾਂਜੂੰਗੀ, ਤੁਸੀਂ ਚਾਹ ਪੀ ਲਓ ਜਾ ਕੇ।
ਤੁਸੀਂ ਪੀ ਲਈ ਜੀ?
ਮੈਂ ਪੀ ਲਈ।
ਚਲੋ।
ਵੇ ਲੈ, ਪੂਰਾ ਖੋਪਾ ਭੰਨ ਦੇ, ਅੱਜ ਤਾਂ ਚੰਦ ਚੜ ਗਿਆ।
ਤੂੰ ਨਾ ਹਟੀ ਪਿੱਛੋਂ ਬਾਜਾਂ ਮਾਰਨ।
ਮੈਂ ਬਾਜਾਂ ਨੂੰ ਕੀ ਜੰਨ ਚੜਨ ਲੱਗਿਆ ਤੂੰ? ਮਾਰਦੀਆਂ ਬਾਜਾਂ ਇਹਨੂੰ। ਲੈ ਨਾ ਜੰਨ ਚੜਨ ਲੱਗਿਆ ਤੇ ਟੋਕਣ ਨੂੰ ਕਹੀਂ ਤੈਨੂੰ ਮੈਂ ਟੋਕਤਾ।
ਪਾਲੋ ਭਾਬੀ, ਤੂੰ ਸਾਡੇ ਵਿੱਚ ਨਾ ਆਇਆ ਕਰ।
ਚੱਲ ਸ਼ੁਕਰ ਆ ਤਾਂ ਭਾਬੀ ਤਾਂ ਕਹਿਤਾ ਮੈਨੂੰ।
ਕੰਮ ਕਰ।
ਐ ਕੁੜੇ, ਮੈਂ ਮੰਜਵਾਵਾਂ ਭਾਂਡੇ?
ਨਾ ਨਾ ਭੈਣੇ।
ਮੈਂ ਬਾਹਲੇ ਹੋਣੇ ਕਿਉਂ? ਅੱਜ ਪਹਿਲੀ ਵਾਰ ਭਾਂਡੇ ਮਾਂਜਣ ਲੱਗੀ ਆ ਨਾ ਤੂੰ, ਦਾ ਲੱਡੂ ਵੀ ਫੜ ਲਿਆਂਦਾ।
ਤੂੰ ਆਪਣਾ ਕੰਮ ਕਰ ਜਾ ਕੇ, ਠੀਕ ਹੈ?
ਨਾ ਮੈਂ ਤਾਂ ਕੰਮ ਕਰਦੀ ਆਈ ਆਂ।
ਸਾਡੇ ਕੰਮ ਦੇ ਵਿੱਚ ਟੰਗ ਨਾ ਅਡਾਇਆ ਕਰ।
ਵੇ ਮੈਂ ਕੰਮ ਕਰਦੀ ਆਈ ਆਂ, ਹੁਣ ਮੈਂ ਅੰਦਰੋਂ ਝਾੜੂ ਪੋਚਾ ਕਰਕੇ ਹਟੀ ਤੀ, ਮੈਂ ਤਾਂ ਸਾਡੀ ਮੇਮ ਸਾਹਿਬ ਜੀ ਨੂੰ ਦੇਖਿਆ ਭਾਂਡੇ ਮਾਂਜਦੀ ਨੂੰ, ਤਾਂ ਕਰਕੇ ਆ ਗਈ ਬਾਹਰ ਨਿਕਲ ਕੇ।
ਦੇਖ ਭੈਣੇ, ਸਾਡੇ ਪਿੱਛੇ ਬਹੁਤ ਵੱਡਾ ਟੱਬਰ ਸੀਗਾ ਤੇ ਸਾਰੇ ਕੰਮ ਮੈਂ ਆਪ ਹੀ ਕਰਦੀ ਹੁੰਦੀ ਸੀ।
ਨਹੀਂ ਫਿਰ ਉਧਰ ਦੀ ਇਹ ਤੋਂ ਕਾਹਤੋਂ ਭਾਂਡੇ ਮੰਜਵਾ ਰਹੀ ਸੀ?
ਰੀਤ, ਇਹਦੇ ਨਾਲ ਕੋਈ ਮਗਜ ਮਾਰਨ ਦਾ ਕੋਈ ਫਾਇਦਾ ਨਹੀਂ। ਰਹਿਣ ਦੇ ਭਾਬੀ, ਤੂੰ ਆਪਦਾ ਕੰਮ ਕਰ ਲੈ, ਸਾਨੂੰ ਆਪਦਾ ਘਰ।
ਬੇ ਬਹਿ ਜਾ, ਬਹਿ ਜਾ, ਜਾਣਦੀ ਆ ਤੈਨੂੰ ਕਿੰਨੇ ਕੁ ਪਾਣੀ ਚ ਆ ਤੂੰ, ਗੱਲਾਂ ਮਾਰਦਾ।
ਦੇਖ ਭੈਣੇ, ਇਹਨਾਂ ਨੂੰ ਮਾੜਾ ਚੰਗਾ ਬੋਲਣ ਦੀ ਕੋਈ ਲੋੜ ਨਹੀਂ, ਜਿਹੜੀ ਗੱਲ ਹੈ ਨਾ ਮੇਰੇ ਨਾਲ ਕਰ ਲਾ।
ਵਾਹ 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 ਵਾਹ, ਤੀਵੀਂ ਨੂੰ ਕਹਿੰਦੇ ਆ ਬੰਦਾ ਤੜਕਦਾ, ਬੰਦੇ ਨੂੰ ਕਹਿੰਦੇ ਆ ਤੀਵੀਂ ਤੜਕਦੀ ਆ। ਸਾਬਾਸ, ਬੱਲੇ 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 ਬੱਲੇ, ਬਾਲੀਆਂ ਮੇਰਾ ਹੋ ਗਿਆ ਅੱਜ ਕੱਲ ਤਾਂ।
ਦੇਖ ਭੈਣੇ, ਉਂਗਲਾਂ ਤਾਂ ਤੂੰ ਬਹੁਤ ਲਾਈਆਂ ਸੀ, ਪਰ ਉਹਨਾਂ ਨੇ ਕੰਮ ਨਹੀਂ ਕੀਤਾ। ਹੁਣ ਸਾਡਾ ਘਰ ਨਾ ਬਸਣ ਤੋਂ ਪਹਿਲਾਂ ਹੀ ਉਜਾੜਨ ਦੀ ਕੋਸ਼ਿਸ਼ ਨਾ ਕਰ। ਤੂੰ ਸਾਡੇ ਰਾਹ 'ਚ ਨਾ ਹੀ ਆਇਆ ਕਰੇ ਤਾਂ ਚੰਗੀ ਗੱਲ ਆ।
ਨਾ, ਪਾਲੋ ਦੀਆਂ ਗੱਲਾਂ ਤਾਂ ਸਭ ਨੂੰ ਝੂਠੀਆਂ ਹੀ ਲੱਗਦੀਆਂ ਨੇ। ਆ ਸਿਆਣੇ ਨੀ ਕਹਿੰਦੇ ਹੁੰਦੇ, ਕਹਿੰਦੇ ਔਲੇ ਦਾ ਖਾਧਾ ਸਿਆਣੇ ਦਾ ਕਿਹਾ ਮਗਰੋਂ ਕੰਮ ਆਉਂਦਾਗਾ। ਆ ਮਗਰੋਂ ਹੀ ਪਤਾ ਲੱਗੂ ਪਾਲੋ ਦੀਆਂ ਗੱਲਾਂ ਦਾ ਸਾਰੀਆਂ ਦਾ।
ਜੇ ਭਾਬੀ ਤੂੰ ਇੰਨੀ ਸਿਆਣੀ ਹੁੰਦੀ।
ਆਹਾ, ਪਹਿਲਾਂ ਤਾਂ ਮੈਨੂੰ ਐਂ ਦੱਸ, ਤੇਰੀ ਭਾਬੀ ਕਿਹੜੇ ਪਾਸੇ ਬਣ ਗਈ ਮੈਂ?
ਚੱਲ ਚੰਗਾ ਭੈਣੇ।
ਜਠਾਣੀ ਆ ਤੇਰੀ ਜਠਾਣੀ, ਇੱਜ਼ਤ ਨਾਲ ਬੋਲ ਪਿਆ ਕਰ।
ਦੇਖ ਭੈਣੇ, ਜੇ ਤੂੰ ਇੰਨੀ ਚੰਗੀ ਸੀ ਨਾ, ਫਿਰ ਤੇਰੇ ਘਰ ਵਾਲਾ ਨਸ਼ੇ ਤੇ ਨਹੀਂ ਲੱਗਦਾ ਸੀ ਜਿਹੜਾ ਅੱਜ ਸੈਂਟਰਾਂ 'ਚ ਬੈਠਾ।
ਤੈਨੂੰ ਕੌਣ ਕਹਿੰਦਾ ਸੈਂਟਰ 'ਚ ਬੈਠਾ ਮੇਰੇ ਘਰਾਂ ਵਾਲਾ?
ਜਿਵੇਂ ਤੁਸੀਂ ਸਾਡੇ ਘਰ ਦਾ ਇੰਨਾ ਭੇਤ ਰੱਖਦੇ ਹੋ, ਕੀ ਗੱਲ ਅਸੀਂ ਨਹੀਂ ਰੱਖ ਸਕਦੇ?
ਨਾ ਇਹਨੂੰ ਕਿਹਨੇ ਦੱਸਤਾ ਵੀ ਉਹ ਸੈਂਟਰ 'ਚ ਬੈਠਾ ਗਾ?
ਨਾ ਨਾ ਭਾਬੀ, ਇਹਨੇ ਨਹੀਂ ਦੱਸਿਆ, ਇਹ ਤਾਂ ਤੁਹਾਡੇ ਹੱਥਾਂ 'ਚ ਪਲਿਆ ਹੋਇਆ। ਇਹਨੇ ਮੈਨੂੰ ਕੁਛ ਨਹੀਂ ਦੱਸਿਆ, ਮੈਨੂੰ ਆਪ ਹੀ ਪਤਾ ਲੱਗ ਗਿਆ।
ਤੇ ਤੂੰ ਕਿਹਦੇ ਕੋਲੇ ਬੈਠਣ ਖੜਨ ਲੱਗ ਗਈ ਮੇਰੇ ਤੋਂ ਬਿਨਾਂ?
ਜਿਹਦੇ ਕੋ ਮਰਜ਼ੀ ਬੈਠਾ।
ਭਾਬੀ ਬਸ ਬਹੁਤ ਹੋ ਗਿਆ।
ਬਹੁਤ ਵਾਲੀ ਗੱਲ ਨਹੀਂ, ਇਹ ਗੱਲ ਦੀ ਮੈਂ ਖੋਜ ਕਰਕੇ ਹਟੂ ਵੀ ਇਹਨੂੰ ਕਿਹਨੇ ਦੱਸਿਆ, ਕਿਵੇਂ ਦੱਸਿਆ।
ਦੇਖ ਭੈਣੇ, ਖੋਜ ਕਰ ਚਾਹੇ ਨਾ ਕਰ, ਸਾਰੇ ਪਿੰਡ ਨੂੰ ਪਤਾ। ਫਿਰ ਬਾਈ ਹੈ ਕਿੱਥੇ ਆ? ਆਉਂਦਾ ਨੀ ਘਰੇ?
ਨਹੀਂ, ਇਹ ਤਾਂ ਬਾਹਰਲੇ ਦੇਸ਼ ਗਿਆ ਹੋਇਆ ਗਾ। ਕੀ ਗੱਲ, ਤੈਨੂੰ ਬੜੀ ਫਿਕਰ ਪੈ ਰਹੀ ਹੈ ਬਾਈ ਦੀ?
ਅੱਛਾ, ਥੋੜੇ ਦਿਨ ਤਾਂ ਪਹਿਲਾਂ ਤੁਸੀਂ ਕਹਿੰਦੇ ਸੀ ਵੀ ਇੱਥੇ ਕਿਤੇ ਗਿਆ ਹੋਇਆ, ਅੱਜ ਤੁਸੀਂ ਬਾਹਰਲੇ ਦੇਸ਼ ਹੀ ਟਪਾਤਾ।
ਹੂੰ, ਉਹ ਤਾਂ ਬਾਹਰਲੇ ਦੇਸ਼ ਹੀ ਗਿਆ ਹੋਇਆ ਸੀ। ਇਹ ਤਾਂ ਲੋਕ ਊਂ ਵੜਦੇ ਤੇ ਜ਼ਖਮ ਭੁਗਦੇ ਨੇ, ਨੂਣ ਭੁਗਦੇ ਨੇ ਜ਼ਖਮਾਂ ਤੇ।
ਅੱਛਾ ਭੈਣੇ, ਸਾਨੂੰ ਨਹੀਂ ਸੀ ਪਤਾ ਵੀ ਹਾਂ ਨਸ਼ਾ ਛੁਡਾ ਸੈਂਟਰਾਂ ਨੂੰ ਵੀ ਬਾਹਰਲਾ ਦੇਸ਼ ਕਹਿੰਦੇ ਨੇ। ਕੋਈ ਨਾ ਭੈਣੇ, ਸੋਚ ਨਾ ਕਰ, ਕਈ ਵਾਰੀ ਪਰਦਾ ਪਾਉਣਾ ਪੈ ਜਾਂਦਾ।
ਜਿਹੜੇ ਕੁੱਤਿਆਂ ਨੂੰ ਅਸੀਂ ਰੋਟੀਆਂ ਪਾਉਂਦੇ ਰਹੇ ਸੀਗੇ, ਸਾਨੂੰ ਨਹੀਂ ਪਤਾ ਸੀ ਉਹ ਸਾਨੂੰ ਹੀ ਵੱਢਣਗੇ।
ਪਰ ਭੈਣੇ ਤੂੰ ਇਹ ਭੁੱਲ ਗਈ ਵੀ ਜਿਹੜੇ ਕੁੱਤੇ ਨੂੰ ਤੂੰ ਰੋਟੀ ਪਾਉਂਦੀ ਸੀਗੀ, ਉਹ ਕੁੱਤੇ ਦੇ ਸਿਰ ਤੇ ਰੋਟੀ ਤੂੰ ਅੱਜ ਤੱਕ ਖਾਈ ਆ, ਕਮਾਈ ਉਸੇ ਦੀ ਸੀ।
ਕਿਹੜੇ ਇਹ ਮੈਨੂੰ ਢਾਵੇਂ ਫੜਾਉਂਦਾ ਸੀ ਲਿਆ ਲਿਆ ਕੇ, ਤਾਂ ਕਦ ਦੇਖਿਆ ਗੁੱਟੀ ਫੜਾਉਂਦਾ ਇਹ ਮੈਨੂੰ।
ਅੱਛਾ, ਪਰ ਮੈਂ ਤਾਂ ਹੀ ਸੋਚਦੀ ਆ ਵੀ ਇਹ ਤੁਹਾਡੇ ਅੰਦਰ ਪੱਥਰ ਕਿਵੇਂ ਲੱਗ ਗਿਆ ਤੇ ਸਾਡਾ ਬਾਲਿਆਂ ਵਾਲਾ ਘਰ ਕਾਹਤੋਂ?
ਨਾ
ਨਹੀਂ ਰੀਤ, ਉਹ ਨਹੀਂ ਇਹਨਾਂ ਨੂੰ ਦਿਖਦਾ, ਬਾਲਿਆਂ ਵਾਲਾ ਘਰ ਨਹੀਂ ਦਿਖਦਾ ਹੈਗਾ।
ਵੇ ਬਹਿ ਜਾ ਬਹਿ ਜਾ। ਹਾਂ ਅੱਛਾ, ਪੱਥਰ ਤਾਂ ਲਵਾਇਆ ਹੈ ਮੇਰੇ ਘਰ 'ਚ। ਸ਼ਰਮ ਮੰਨ ਲੈ ਚੌਰੇ, ਸ਼ਰਮ ਮਾੜੀ ਮੋਟੀ ਜੇ ਹੈਗੀ ਆ ਪੱਲੇ।
ਨਹੀਂ ਹੋਰ ਕਿਹੜੀ ਕਮਾਈ ਆਉਂਦੀ ਸੀ ਤੈਨੂੰ ਜਿੱਥੋਂ ਤੱਕ ਪੱਥਰ ਲਵਾ ਲਿਆ?
ਹਾਂ ਮੈਂ ਇਹ ਤਾਂ ਮੇਰੇ ਮਾਂ ਪਿਓ ਨੇ ਲਵਾਇਆ, ਤੂੰ ਕਿਹੜੇ ਟਾਈਮੇ ਫੜਾਏ ਸੀ ਮੈਨੂੰ ਬਈ?
ਹਾਂ ਸਹੀ ਗੱਲ ਆ।
ਹੁਣ ਤੱਕ ਕਮਾਈ ਤੂੰ ਹੀ ਖਾਧੀ ਹੈ ਮੇਰੀ,
ਮਾਈ ਖਾਧੀ ਆ ਰੋਟੀਆਂ ਵੀ ਮਹੀਂ ਥੱਪ ਕੇ ਦਿੰਦੀ ਸੀ ਤੈਨੂੰ।
ਨਹੀਂ ਨਹੀਂ,
ਕਮਾਈ ਵੀ ਫਿਰ ਤੂੰ ਹੀ ਖਾਂਦੀ ਸੀ, ਹੋਰ ਕੋਈ ਥੋੜਾ ਖਾਂਦਾ ਸੀ।
50 ਰੁਪਏ ਦੀ ਰੋਟੀ ਹੋਟਲ 'ਚ ਜਿੰਨੀ ਮਰਜ਼ੀ ਲਿਆ ਕੇ ਬੰਦਾ ਖਾ ਸਕਦਾ, ਪਰ ਉਹਨੇ ਫਿਰ ਵੀ ਆਪਦੀ ਭਰਜਾਈ ਬਾਰੇ ਸੋਚਿਆ ਜਿਹੜਾ ਤੁਸੀਂ ਨਹੀਂ ਸੋਚਦੇ।
ਨਾ ਫਿਰ ਅੱਜ ਅਕਲਾ ਦਿੰਨੀ ਆ, ਉਦੋਂ ਹੀ ਆ ਕੇ ਅਕਲਾ ਦੇ ਲਾਂਦੀ ਫਿਰ ਇਹਨੂੰ।
ਮੈਨੂੰ ਪਤਾ ਨਹੀਂ ਸੀ ਵੀ ਵਿਚਾਰਾ ਐਡੀ ਵੱਡੀ ਦਲਦਲ 'ਚ ਫਸਿਆ ਹੋਇਆ।
ਵਾਹ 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 ਵਾਹ, ਹੁਣ ਕੱਢ ਦੇ ਪਕੜ ਕੇ ਬੋਦੀ ਤੋਂ।
ਦੇਖ ਭੈਣੇ, ਸਾਨੂੰ ਤੇਰੀ ਲੜਾਈ ਦੀ ਲੋੜ ਨਹੀਂ ਤੇ ਸਾਡੇ ਮਸਲੇ 'ਚ ਨਾ ਹੀ ਆਇਆ ਕਰ, ਚੰਗੀ ਗੱਲ ਆ।
ਹਾਂ ਮੇਰੀ ਗੱਲ ਸੁਣ ਲੈ, ਇੱਕ ਤਾਂ ਹੋਰ ਨਾਲ ਮੱਥਾ ਵੀ ਬਹੁਤ ਲਾਇਆ ਹੋਊ, ਇਹ ਤੂੰ ਪਾਲੋ ਨਾਲ ਮੱਥਾ ਲਾ ਰਹੀ, ਪਛਤਾਏਂਗੀ ਵੇਲੇ ਨੂੰ। ਅੱਜ ਦੀ ਗੱਲ ਕੀਤੀ ਨਾ, ਯਾਦ ਰੱਖੀ ਯਾਦ। ਇਹ ਦਲਦਲ ਚ ਤਾਂ ਇਹਨੂੰ ਕੱਢ ਲੇਂਗੀ, ਜਿਹੜੇ ਦਲਦਲ ਚ ਤੂੰ ਸਿੱਟ ਕੇ ਜਾਏਂਗੀ ਨਾ ਇਹਨੂੰ, ਇਹਨੂੰ ਕਿਸੇ ਨੇ ਕੱਢਣਾ ਵੀ ਨਹੀਂ।
ਕੋਈ ਨਾ, ਇਹੋ ਜਿਹੀ ਸੌ ਕੁੱਤੀ ਭੌਂਕਦੀ ਆ। ਤੁਸੀਂ ਜਿਹੜੇ ਕੰਮ ਜਾਣਾ ਸੀ ਜਾ ਆਓ।
ਚੱਲ ਰੀਤ, ਇਹਦੀਆਂ ਕਹੀਆਂ ਗੱਲਾਂ ਦਾ ਗੁੱਸਾ ਨਾ ਕਰੀ, ਇਹਦੀ ਬੋਲਣ ਦੀ ਆਦਤ ਹੈ। ਨਾਲੇ ਰੀਤ, ਮੈਂ ਉਹ ਦੋਸਤ ਦਾ ਸਾਈਕਲ ਫੜਾਇਆ।
ਫੜਾਇਆ ਸਾਈਕਲ ਤਾਂ, ਚਾਹ ਪੀ ਜਿਓ,
ਚੱਲ ਮੈਂ ਆ ਕੇ ਪੀਣਾ, ਉਹਨੂੰ ਕੰਮ ਹੋਣਾ ਕੋਈ ਜਾਣਾ।
ਫਿਰ ਠੰਡੀ ਹੋ ਜਾਓ।
ਚੱਲ ਕੋਈ ਨਾ, ਆ ਗਿਆ ਮੈਂ ਪੰਜ ਨਾਲ ਹੀ ਆ।
ਮਰ ਜਾਣਾ, ਤੂੰ ਟਮਾਟਰ ਦੇ ਕੇ ਗਿਆ ਵੀ ਤੈਨੂੰ ਚਾਰ ਦੇ ਜਾ, ਦੱਸ।
ਕਿਵੇਂ ਆ ਪਾਲੋ?
ਠੀਕ ਆ, ਕਿਆ ਕੀ ਗੱਲ ਆ?
ਟਮਾਟਰ ਖਾਂਦੀ ਫਿਰਦੀ ਆ, ਤਾਂ ਹੀ ਲਾਲ ਜੀ ਹੋ ਰਹੀ ਆ।
ਨਜ਼ਰ ਲਾ ਦੇ।
ਨਾ ਨਾ, ਇਹ ਤਾਂ ਐ ਤਾਂ ਚਾਹੇ ਮੇਰੀ ਮਿੱਟੀ ਚੱਕ ਲਾ ਪੈਰ ਦੀ ਤਾਂ ਨਹੀਂ ਲੱਗਦੀ।
ਨੀਤੀ ਪਾਤੀ ਰੁੜ ਜਾਣੇ ਨੇ। ਹਾਂ ਬੋਲ।
ਇਹ
ਤੇ ਕੀ?
ਪਾਲੋ, ਤੇਰਾ ਮੇਰੇ ਨਾਲ ਕੋਈ ਬਹਿਰ ਆ?
ਵੇ ਮੇਰੀ ਗੱਲ ਸੁਣ, ਬੈਰ ਤਾਂ ਨਹੀਂ ਹੈਗਾ, ਪਰ ਦੇਖ ਕੇ ਤੈਨੂੰ ਗੁੱਸਾ ਬਹੁਤ ਆਉਂਦਾ ਮੈਨੂੰ।
ਹਾਂ। ਮੇਰੇ ਤੇ ਤੈਨੂੰ ਗੁੱਸਾ ਕਾਹਦਾ ਆਉਂਦਾ ਪਾਲੋ?
ਵੇ ਪਤਾ ਨਹੀਂ ਕਿਉਂ ਆਉਂਦਾ, ਰੁੜ ਜਾਣਾ ਤੈਨੂੰ ਦੇਖ ਕੇ ਤਾਂ ਮੇਰਾ ਬਲੱਡ ਹੀ ਵੱਧ ਜਾਂਦਾ।
ਅੱਛਾ।
ਹੋਰ।
ਮੈਨੂੰ ਤਰਸ ਬਹੁਤ ਆਉਂਦਾ ਕਦੇ ਕਦੇ।
ਕਿਉਂ, ਕੀ ਗੱਲ?
ਵੀ ਭਰਜਾਈ ਬੌਲੀ ਜੀ ਹੋਈ ਫਿਰਦੀ ਵੀ ਐ ਤੇ ਕੀ ਕੰਮ ਆ ਹੁਣ ਤੈਨੂੰ ਮੇਰੇ ਤੱਕ?
ਵਾਹ ਵੇ। ਵੇ ਕੰਮ ਨਹੀਂ, ਮੈਂ ਤਾਂ ਤੈਨੂੰ ਤਾਂ ਨਹੀਂ ਤੀ ਚੱਜ ਨਾਲ ਮੂੰਹ ਲਾਉਂਦੀ, ਉਹ ਤੇਰੇ ਨਾਲ ਹੁੰਦਾ ਤੇ ਇੱਕ ਬੁੱਝੜ ਜਾ ਆ, ਮੈਂ ਨਾਂ ਭੁੱਲ ਗਈ ਉਹਦਾ ਰੁੜ ਜਾਣੇ ਦਾ।
ਅੱਛਾ। ਜੋਗਾ।
ਆਹੋ, ਜੋਗਾ ਨਾਲੇ ਭੋਗਾ।
ਹਾਂ।
ਤਾਂ ਕਰਕੇ ਮੈਂ ਤਾਂ ਥੋੜਾ ਜਿਹਾ ਤੈਨੂੰ ਘੱਟ ਬੁਲਾਉਂਦੀ ਸੀਗੀ।
ਅੱਛਾ।
ਹਾਂ, ਤੇ ਨਾਲੇ ਅੱਜ ਕੱਲ ਫਿਰ ਕਿੱਥੇ ਰਹਿਣਾ, ਬਹੁਤ ਘੱਟ ਟੱਕਰ ਦਾਂਗਾ, ਕੀ ਗੱਲ?
ਬਸ ਇੱਥੇ ਹੀ ਖੇਤ ਬੰਨੇ ਚਾਰ ਬੈਲੀਆਂ ਨਾਲ ਵੀ ਰਹਿੰਦੇ ਆ।
ਆਹੋ, ਉੱਥੇ ਮਿਲ ਜਾਂਦਾ ਚਮਚਾ, ਉਧਰ ਨੂੰ ਹੋ ਜਾਂਦੇ ਆ।
ਉਧਰ ਨੂੰ ਹੋ ਜਾਂਦੇ ਆ।
ਹੂੰ ਹੂੰ ਇਹ ਵੀ ਗੱਲ ਸਹੀ ਹੈ ਤੇਰੀ।
ਚੱਲ ਉੱਤੇ ਚਾਹ ਤਾਂ ਪਿਲਾਈ ਨੀ ਅੱਜ ਤਾਂ, ਫਿਰ ਪਾਲੋ ਚਾਹ ਪਿਆ ਦੇ।
ਬੇ ਕੀ ਤੈਨੂੰ ਚਾਹ ਪਿਆਉਂਦੀ, ਚੱਕ ਕੇ ਉਹ ਕਾਲੇ ਜਿਹੇ ਮੂੰਹ ਵਾਲੇ ਨੂੰ ਲੈ ਕੇ ਨਾਲ ਤੁਰ ਪਾਣਾ ਤੂੰ ਤਾਂ।
ਹਾਂ। ਅੱਛਾ ਪਾਲੋ, ਜੇ ਹੁਣ ਤੂੰ ਕਹੇ ਉਦੋਂ ਤਾਂ ਮੈਂ ਮੁਸਕ ਵੀ ਨਹੀਂ ਕੱਢਦਾ।
ਤੇ ਫਿਰ ਤਾਂ ਸਭ ਤੋਂ ਵਧੀਆ ਚੰਗੀ ਗੱਲ ਹੈਗੀ, ਫਿਰ ਹੋਰ ਕੀ ਚਾਹੀਦਾ ਹੈ?
ਹਾਂ। ਤੂੰ ਕਿਹੜਾ ਹੁਕਮ ਕਰ, ਕੋਈ ਬੈਂਕ ਬੁੰਕ ਲੁੱਟਣੀ ਆ ਤਾਂ ਦੱਸ ਮੈਨੂੰ।
ਬੇ ਹਾਂ, ਕੰਮ ਤਾਂ ਇਹ ਲੱਗਦਾ ਕਰ ਦੂਗਾ ਮੇਰਾ ਜਿਹੜਾ ਮੈਂ ਕਰਾਉਣ ਨੂੰ ਫਿਰਦੀ ਹੈਗੀ। ਚੱਲ ਪਟਾਉਣੀ ਹਾਂ। ਮੈਂ ਤਾਂ ਐ ਕਹਿੰਦੀ ਸੀ ਤੈਨੂੰ ਇੱਕ ਕੰਮ ਕਹਿੰਦੀ ਸੀਗੀ।
ਦੱਸ ਫਿਰ।
ਹਾਂ, ਜੇ ਕਰ ਦੇਗਾ ਤਾਂ।
ਤੇਰੇ ਲਈ ਜਾਨ ਹਾਜ਼ਰ ਆ।
ਬੇ ਜਾਨ ਤਾਂ ਤੇਰੀ ਇੱਕ ਦਿਨ ਉਹ ਵੀ ਨਿਕਲ ਜਾਣੀ ਆ, ਮੈਂ ਕੀ ਕਰਾਉਣੀ ਆ ਜਾਨ ਤੇਰੀ। ਤੂੰ ਕੰਮ ਆ ਜਿਹੜਾ ਉਹ ਕਰੀ ਮੇਰਾ।
ਕੰਮ ਤੇਰਾ ਜ਼ਰੂਰ ਹੋ।
ਕੰਮ ਤਾਂ ਆਏ ਆ, ਮੇਰੀ ਗੱਲ ਸੁਣ, ਤੂੰ ਫੀਮ ਭੁੱਕੀ ਖਾਨਾ?
ਹੈਂ, ਵਾਧੂ ਗੱਲ ਆ।
ਵਾਧੂ ਖਾਨਾ, ਤੈਨੂੰ ਪਿਓਰ ਜੇ ਮੈਂ ਫੀਮ ਖਵਾਵਾਂ ਫੇਰ ਦੁੱਧ ਵਰਗੇ ਐਨ ਚਿੱਟੀ।
ਕੰਮ ਪੂਰਾ ਕਰੂ ਤੇਰਾ।
ਸੱਚੀ?
ਹਾਂ, ਜੇ ਬੰਦਾ ਬੰਦਾ ਮਰਵਾਉਣਾ ਦੱਸ ਫਿਰ।
ਕੋਈ ਬੰਦਾ ਕਾਹਨੂੰ ਮਰਵਾਉਣਾ, ਬਸ ਥੋੜਾ ਜਿਹਾ ਕੰਮ ਹੀ ਇਹੋ ਜਿਹਾ ਜੇ ਕਰ ਦੇਗਾ।
ਹਾਂ। ਕਰ ਦਾਂਗੇ।
ਤੇ ਫਿਰ ਐਂ ਕਰ, ਤੂੰ ਕਰ ਕੰਮ ਅੱਜ ਮੇਰਾ। ਆਹ ਫੜ ਸਮਾਨ ਥੋੜਾ ਜਿਹਾ, ਸਾਡੇ ਘਰੇ ਫੜਾ ਕੇ ਆਉਣਾ।
ਮੈਂ ਹੁਣੇ ਫੜਾਇਆ ਹੋਣਾ।
ਜਾਂ ਭੱਜ ਕੇ ਜਾ, ਆਹ ਲੈ, ਇਹ ਫੜਾ ਕੇ ਆਉਣਾ ਸਾਡੇ ਭੂਰੇ ਦੀ ਬਹੂ ਨੂੰ। ਉਹਨੂੰ ਇੱਧਰ ਮੇਰੀ ਗੱਲ ਸੁਣ ਪਹਿਲਾਂ ਧਿਆਨ ਨਾਲ, ਬਾਜ ਮਾਰ ਕੇ ਕੋਲੇ ਬੁਲਾ ਕੇ ਵਧੀਆ 10 ਮਿੰਟ ਉਹਦੇ ਨਾਲ ਗੱਲਾਂ ਕਰਕੇ ਆਉਣੀਆਂ ਨੇ ਭੂਰੇ ਦੀ ਬਹੂ ਨੂੰ।
2 ਮਿੰਟਾਂ ਚ। ਹਾਂ। ਅੱਛਾ। ਬਸ।
ਉਹਨੂੰ ਐ ਨਹੀਂ ਦੱਸਣਾ, ਉਹਨੂੰ ਐ ਕਹਦੇ ਕਿ ਭੂਰੇ ਨੇ ਸਮਾਨ ਫੜਾਇਆ।
ਬਸ ਠੀਕ ਆ।
ਹਾਂ, ਮੇਰੀ ਗੱਲ ਸੁਣ ਲੈ, ਇਹ ਨਾ ਉਹਨੂੰ ਪਤਾ ਲੱਗ ਜੇ ਵੀ ਪਾਲੋ ਨੇ ਸਮਾਨ ਫੜਾਇਆ।
ਤੂੰ ਚਿੰਤਾ ਨਾ ਕਰ। ਹਾਂ।
ਜੇ ਪਤਾ ਲੱਗ ਗਿਆ, ਐਂ ਦੇਖ ਲੈ, ਗਲੀ 'ਚ ਤਾਂ ਕੀ, ਤੈਨੂੰ ਪਿੰਡ 'ਚ ਵੀ ਨਹੀਂ ਛੱਡਣੇ ਕੀ ਮੈਂ।
ਬਸ ਠੀਕ ਆ, 10 ਮਿੰਟਾਂ ਚ ਹੁਣੇ ਲੰਘ ਜਾ ਫਿਰ।
ਹਾਂ, ਜਾਨ ਹੀ ਖਤਮ ਕਰ ਦੂੰ ਤੇਰੀ।
ਲੰਘ ਜਾ, ਚਾਚੂ ਬਣਾ ਕੇ ਰੱਖੀ।
ਚੱਲ ਲੰਘ, ਉੱਡ ਜਾ ਕਰ।
ਆ ਗਿਆ ਊਠ ਪਹਾੜ ਕੇ ਨੀਚੇ, ਨਜ਼ਾਰਾ ਆਊਗਾ ਹੁਣ। ਦੇਖ ਭੂਰਿਆ, ਲੈ ਪੰਗਾ ਪਾਲੋ ਨਾਲ, ਤੈਨੂੰ ਵਜਾਉਂਦੀ ਦੇਖ ਅੱਜ ਹੁਣ ਪਾਲੋ। ਲੈ ਲੈ ਭੂਰਿਆ ਸਵਾਦ ਪਾਲੋ ਨਾਲ ਮੱਥਾ ਲਾ ਕੇ। ਵੇ ਮੈਂ ਤਾਂ ਵੱਡੇ ਵੱਡੇ ਨਹੀਂ ਆਉਣ ਦਿੱਤੇ, ਨਾਲੇ ਤੂੰ ਕਿਸ ਖੇਤ ਦੀ ਮੂਲੀ ਆ? ਮੇਰੇ ਤਾਂ ਦਰਖਤ ਚੱਟੇ ਨਹੀਂ ਹਰੇ ਹੋਏ ਆ, ਨਾਲੇ ਜਿਹੜਾ ਫਿਰਦਾ ਮੇਰੇ ਪਿੱਛੇ ਇਹ ਪੂੰਛ ਹਿਲਾਉਂਦਾ, ਇਹਦੀ ਪੂੰਛ ਵੀ ਥੱਲੇ ਡੇਗ ਕੇ ਛੱਡੂਗੀ ਪਾਲੋ। ਊਂ ਨੀ ਪਾਲੋ ਕਹਿੰਦੇ ਮੈਨੂੰ, ਅੱਗ ਲਾਊ ਆ। ਮੈਂ ਪੂਰਿਆ ਰੁਕੀ ਕਰਾਂ। ਹਾਂ, ਕਿੱਧਰ ਗੇੜਾ ਦੇ ਆਇਆ?
ਉਹ ਸਾਈਕਲ ਜਿਹਾ ਛੱਡ ਕੇ ਆਉਣਾ ਸੀ, ਉਹ ਛੱਡ ਕੇ ਆਇਆ।
ਛੱਡਿਆ ਆ?
ਹਾਂ,
ਤਾਂ ਵਧੀਆ ਰਿਹਾ ਵੇ ਤੂੰ ਸਾਈਕਲ ਛੱਡਿਆ ਅਗਲੇ ਦਾ।
ਉਹ ਛੱਡ ਕੇ ਆਉਣ ਤੇ ਉਹਨੂੰ ਕੰਮ ਜ਼ਿਆਦਾ ਥੋੜਾ ਜਿਹਾ।
ਅੱਛਾ ਅੱਛਾ, ਉਰੇ ਆ ਗੱਲ ਸੁਣ ਮੇਰੀ। ਮੈਂ ਇਹਨਾਂ ਤੇ ਬਾਈ ਜੀ ਕੋਈ ਡਰ ਤਾਂ ਨਹੀਂ ਹੁੰਦਾ?
ਬਹਿ ਜਾ ਬਹਿ ਜਾ, ਤੇਰੇ ਤਾਂ ਨਹੀਂ ਲੱਗਦੇ ਹੈਗੇ।
ਆਏ ਹਾਏ ਹਾਏ ਵੇ ਥੱਕ ਗਈ ਵੇ, ਪੁੱਛਣਾ ਕੁਛ, ਸਾਰਾ ਦਿਨ ਫਿਰਦੀ ਰਹਿਣੀ ਆ ਨਾ, ਤਾਂ ਕਰਕੇ ਥੱਕ ਜਾਨੀ ਆ।
ਆਹੋ, ਕੁੱਤਿਆਂ ਡਲੇ ਮਾਰਨ ਦੀ ਤੇਰੀ ਆਦਤ ਹੈ।
ਨਾ ਆਏ ਕਿਵੇਂ ਬੋਲਦਾ ਮੈਨੂੰ ਤੂੰ? ਨੀ ਕੁੱਤਾ ਨੇ ਡਲੇ ਮਾਰਦਾ।
ਤੜਕੇ ਕਿਵੇਂ ਬੋਲਦੀ ਸੀ ਤੂੰ?
ਵੇ ਤੜਕੇ ਤਾਂ ਮੈਂ ਤੇਰੇ ਭਲੇ ਵਾਸਤੇ ਬੋਲਦੀ ਸੀ, ਨਾਲੇ ਮੈਂ ਤੇਰੀ ਮਾੜੀ ਕਰਕੇ ਜਾਣਾ ਕਿੱਥੇ ਹੈਗਾ?
ਬੋਲਦੀ ਤਾਂ ਤੂੰ ਬਹੁਤ ਸੁੱਕੀ ਸੀ।
ਨਾ ਤੂੰ ਫਿਰ ਮੈਨੂੰ ਖੰਡ ਪਾਉਂਦਾ ਸੀ, ਤੂੰ ਨੀ ਬੋਲਿਆ ਹੈਗਾ ਤੀਵੀਂ ਦੇ ਮਗਰ ਲੱਗ ਕੇ।
ਕਮ ਸੇ ਕਮ ਇਹ ਤਾਂ ਸੋਚ ਵੀ ਤੂੰ ਉਹ ਨਵੀਂ ਵਿਆਹੀ ਹੈ, ਤੂੰ ਉਹਦੇ ਨਾਲ ਲੱਗੀ ਆ ਬੋਲਣ।
ਫੇਰ ਤੈਨੂੰ ਹਰਿਆਣੇ ਦੀ ਬੋਲੀ ਵੀ ਸਿਖਾਤੀ ਵੇ ਲੱਗਦਾ ਹੈ ਨਾ ਦੋ ਦਿਨਾਂ ਚ ਹਨਾ, ਕਮ ਸੇ ਕਮ ਹੈ ਮੈਂ ਮਰ ਗੰਨੇ ਦਾ ਗੁੜ ਖਾ ਕੇ।
ਉਹ ਤਾਂ ਬਹੁਤ ਕੁਝ ਸਿਖਾਊਗਾ, ਹਲੇ ਤਾਂ ਸ਼ੁਰੂਆਤ ਹੀ ਆ।
ਹਾਂ ਫਿਰ ਤਾਂ
ਤੈਨੂੰ ਬੜੀ ਤਕਲੀਫ ਹੋਈ ਉਹਦੇ ਸਿਖਾਉਣ ਦੀ।
ਮੈਂ ਸਿਖਾਉਣ ਦੀ ਨੀ ਹਾਸੀ ਆਈ ਮੇਰੇ ਹਰਿਆਣੇ ਦੀ ਬੋਲੀ ਬੋਲਿਆ ਤੂੰ।
ਅੱਛਾ
ਹੋਰ ਵੀ ਵਧੀਆ ਮੇਰੀ ਦਰਾਣੀ।
ਚੱਲ ਕੰਮ ਦੱਸ ਮੈਨੂੰ ਕੀ ਹੈ, ਖੜਾਇਆ ਜਿਹਦੇ ਵਾਸਤੇ, ਕੰਮ ਦੀ ਗੱਲ ਕਰ, ਟਾਈਮ ਨਹੀਂ ਹੈਗਾ ਮੇਰੇ ਕੋਲ।
ਤੇ ਕੰਮ ਤਾਂ ਹੈਗਾ ਤੇਰਾ ਹੀ ਆ ਕੁਛ ਵਧੀਆ, ਤੇਰੇ ਭਲੇ ਲਈ ਆ, ਬਾਕੀ ਤੇਰੀ ਮਰਜ਼ੀ ਆ।
ਦੱਸ ਬੋਲ।
ਹਾਂ, ਮੈਂ ਨਾਲੇ ਕਦੀ ਅੱਜ ਤੱਕ ਕਿਸੇ ਦਾ ਮਾੜਾ ਸੋਚਿਆ ਹੀ ਨਹੀਂ, ਜੋ ਹੁਣ ਸੋਚੂੰਗੀ।
ਉਹ ਤਾਂ ਪਤਾ ਹੀ ਹੈ।
ਮੈਨੂੰ ਤਾਂ ਉਹੀ ਬਦਨਾਮ ਕਰ ਦਿੰਦੇ ਨੇ ਲੋਕ। ਹੂੰ ਹੂੰ।
ਹਾਂਜੀ ਬੋਲੋ।
ਵੇ ਆਹ ਜਿਹੜਾ ਤੇਰਾ ਦੋਸਤ ਤੀ ਆਮਲੀ ਜਾ, ਆਪਣੇ ਘਰੇ ਗਿਆ। ਹਾਂ ਮੈਨੂੰ ਤਾਂ ਉਹ ਮਿਲੀ ਤੀ ਗੁਆਂਢੀਆਂ ਦੀ, ਕਹਿੰਦੀ ਤੈਨੂੰ ਪੁੱਛਦਾ ਪੁੱਛਦਾ ਕਹਿੰਦੀ ਤੁਹਾਡੇ ਘਰੇ ਵੜਿਆ ਕਹਿੰਦੀ ਉਹ।
ਤਾਂ ਹੀ ਭੇਜਿਆ ਹੋਣਾ, ਹੋਰ ਤਾਂ ਉਹ ਆਪਣੇ ਆਪ ਤਾਂ ਜਾਣਦੇ ਉਹ 'ਚ ਹਿੰਮਤ ਹੈ ਨਹੀਂ।
ਕਿਉਂ ਭੇਜਣ ਨੂੰ ਮੈਂ ਭੇਜਦੀ ਫਿਰਦੀ ਆਂਗੀ, ਬਾਈਦਾ ਨੀ ਨਿਚਲਾ ਕਿਤੇ ਹੋਰ ਨਾ ਮੈਂ 70 ਖਾ ਲਈ।
ਇਹ ਜਿਹੜੀ ਤੈਂ ਰੋਜ਼-ਰੋਜ਼ ਉਹਨਾਂ ਨੂੰ ਚਾਹ ਪੀਣ ਦੀ ਆਦਤ ਪਾ ਰੱਖੀ ਆ ਨਾ, ਉਹੀ ਚਾਹ ਕਦੇ ਨਾ ਕਦੇ ਤੈਨੂੰ ਤੰਗ ਕਰੂਗੀ।
ਨਾਲੇ ਮੈਂ ਤਾਂ ਹੁਣ ਘਰੇ ਵੀ ਨਹੀਂ ਤੀ ਹੈਗੀ, ਮੈਂ ਤਾਂ ਉਹ ਉਹਨਾਂ ਦੇ ਲੰਮੀ ਦੂਰ ਦੀ ਰਿਸ਼ਤੇਦਾਰੀ ਜਿਹੜੇ ਉਹਨਾਂ ਦੇ ਗਈ ਹੋਈ ਸੀ ਪਿੰਡ 'ਚ।
ਚੱਲ ਜਾਣ ਦੇ ਮੈਨੂੰ, ਤੂੰ ਨਵੇਂ ਨਵੇਂ ਪੰਗੇ ਛੇੜ।
ਬੇ ਗੱਲ ਤਾਂ ਸੁਣ ਆ, ਤੇ ਨਾਲੇ ਇੰਨਾ ਛੇਤੀ ਵਿਸ਼ਵਾਸ ਨਹੀਂ ਤੈਨੂੰ ਆਪਦੇ ਵਾਲੀ ਤੇ।
ਤੇਰੇ ਵਾਲਾ ਕੰਮ ਨਹੀਂ, ਮੈਨੂੰ ਰੱਬ ਜਿੰਨਾ ਭਰੋਸਾ ਉਹਤੇ।
ਵੇ ਸਾਰੀ ਇਹੀ ਗੱਲ ਕਹਿੰਦੇ ਨੇ, ਤੇਰਾ ਭਾਈ ਵੀ ਇਹੀ ਕਹਿੰਦਾ ਮੈਨੂੰ।
ਫਿਰ ਹੈ ਨਹੀਂ ਉਹਨੂੰ ਤਾਂ ਭਰੋਸਾ ਤੇਰੇ ਤੇ।
ਭਰੋਸਾ ਨੂੰ ਮੇਰੇ ਤੇ ਫੁੱਲੋ ਫੁੱਲ ਆ, ਆ ਤੇਰੇ ਵਾਂਗੂ ਨੀ ਮਿੱਠੀਆਂ ਗੋਲੀਆਂ ਦਿੰਦਾ ਕਿਸੇ ਨੂੰ, ਜਿਵੇਂ ਤੂੰ ਦਿੰਨਾ ਆਪਦੇ ਵਾਲੀ ਨੂੰ।
ਤੈਨੂੰ ਮੇਰੀਆਂ ਗੱਲਾਂ ਮਿੱਠੀਆਂ ਗੋਲੀਆਂ ਲੱਗਦੀਆਂ ਨੇ?
ਵੇ ਫਿਰ ਜੇ ਨਹੀਂ ਯਕੀਨ ਤਾਂ ਘਰੇ ਜਾ ਕੇ ਦੇਖ ਲੈ, ਤੇਰੇ ਵਾਲੀ ਨੇ ਕੱਪ 'ਚ ਪਾ ਕੇ ਚਾਹ ਫੜਾ ਰੱਖੀ ਹੋਊ ਉਹਨੂੰ, ਨਾਲ ਭੁੱਕੀ ਦਾ ਚਮਚਾ ਵੀ ਦੇਊ।
ਚੱਲ ਤੇਰੀ ਤਾਂ ਬਕਵਾਸ ਹੀ ਹੁੰਦੀ ਆ, ਕੌਣ ਸੁਣੇ।
ਆਹੋ, ਮੇਰੀ ਤਾਂ ਬਕਵਾਸ ਲੱਗਣੀ ਐ, ਗਿੱਧਾ ਵੀ ਤੇਰਾ ਮਹੀਂ ਪਵਾਉਂ, ਦੇਖਦਾ ਜਾ ਤੂੰ ਕੀ ਖੇਡ ਖੜਾਉਂਦੀ ਆ ਪਾਲੋ।
ਪੂਰਿਆ ਕਰੀਏ ਬਾਈ।
ਹਾਂਜੀ, ਕੌਣ ਆ?
ਪੂਰਾ ਹੈਗਾ ਬਾਈ ਘਰੇ?
ਵੀਰੇ, ਉਹ ਤਾਂ ਹੈ ਨੀ ਗੇ ਘਰੇ।
ਹੈ ਨਹੀਂ ਭੈਣੇ ਘਰੇ? ਮੈਂ ਤਾਂ ਕੰਮ ਆਇਆ ਦੀ ਭੈਣੇ।
ਤੁਸੀਂ ਘੰਟੇ ਕੁ ਤੱਕ ਘੰਟੇ ਕੁ ਤੱਕ ਆ ਜਾਓ।
ਫਿਰ ਚਾਹ ਪਿਆਣ ਦੇ ਭੈਣੇ।
ਅੱਛਾ, ਮੈਂ ਤਾਂ ਜਾਣਦੀ ਸੀ। ਕੋਈ ਨਾ ਵੀਰੇ।
ਮੈਂ ਜੀਤਾ ਦੀ ਭੈਣੇ, ਆ ਸਮਾਨ ਫੜਾਇਆ ਦੀ ਭੈਣੇ ਪੂਰੇ ਨੇ ਮੈਨੂੰ।
ਸਮਾਨ?
ਹਾਂ, ਮੰਗਾਇਆ ਦੀ ਬਈ ਉਹਨੇ।
ਇਹ ਕੀ ਸਮਾਨ ਹੋਇਆ?
ਉਸੇ ਨੂੰ ਪਤਾ ਭੈਣੇ ਸਮਾਨ ਦਾ ਤਾਂ।
ਵੀਰੇ, ਇਹ ਹੈਗਾ ਕੀ ਆ?
ਭੈਣੇ ਪੂਰੇ ਦਾ ਸਮਾਨ ਤੀਗਾ, ਉਹਨੇ ਤਾਂ ਆਖਿਆ ਦੀ ਮੇਰੇ ਕਮਰੇ 'ਚ ਧਰਿਆ ਈ ਤੂੰ, ਬਸ ਤੈਨੂੰ ਫੜਾਤਾ ਭੈਣੇ। ਹੁਣ ਪਾਣੀ ਦਾ ਗਲਾਸ ਪਿਆ ਦੇ ਮੈਨੂੰ।
ਚੱਲ ਕੋਈ ਨਾ ਵੀਰੇ, ਮੈਂ ਪਹਿਲਾਂ ਪਾਣੀ ਲਿਆਉਣੀ ਆ, ਫਿਰ ਚਾਹ ਵੀ ਬਣਾ ਦੂੰਗੀ।
ਠੀਕ ਆ ਭੈਣੇ। ਲੈ ਪਾਲੋ, ਤੇਰੇ ਵਾਲਾ ਕੰਮ ਤਾਂ ਕਰਤਾ, ਹੁਣ ਮੇਰੇ ਵਾਲਾ ਕੰਮ ਦਾ ਪਤਾ ਨਹੀਂ ਤੂੰ ਕਦੋਂ ਕਰੇਂਗੀ।
ਜੀਤਾ, ਪਾਲੋ ਦੀ ਗੱਲ ਸਹੀ ਆ, ਕਦੇ ਕਦੇ ਤਾਂ ਗੱਲ ਸਹੀ ਕਰਦੀ ਆ ਪਾਲੋ। ਦੇਖਦਾ ਜਾ ਕੇ।
ਆ ਲਓ ਵੀਰੇ, ਮੈਂ ਚਾਹ ਬਣਾਉਣੀ ਆ।
ਚਾਹ ਨੂੰ ਕੀ ਆ ਭੈਣੇ?
ਕੋਈ ਨਾ ਬਾਈ, ਤੂੰ ਬਹਿ ਜਾ।
ਜੀਤੇ, ਤੂੰ
ਹਾਂ ਬਈ ਪੂਰੇ, ਮੈਂ
ਕਿਵੇਂ ਆਉਣੇ ਹੋਏ?
ਤੇਰਾ ਸਮਾਨ ਜਾਂ ਫੜਾਉਣਾ ਹੈ।
ਸਮਾਨ ਮੇਰਾ?
ਹਾਂ ਬਾਈ।
ਕਿਹੜਾ ਸਮਾਨ?
ਤੂੰ ਭੁੱਲ ਗਿਆ ਪੁਰਾਣੀ ਯਾਰੀ
ਕਿਹੜੀ ਜਾਲੀ?
ਜਿਹੜਾ ਤੂੰ ਕਹਿੰਦੀ ਸਮਾਨ ਲਿਆ ਕੇ ਦੇ।
ਕਿਹੜਾ ਸਮਾਨ ਕਿਹਾ ਮੈਂ ਤੈਨੂੰ, ਕਦੋਂ ਕਿਹਾ?
ਤੂੰ ਪੂਰਿਆ ਹੁਣ ਉਹ ਗੱਲਾਂ ਯਾਦ ਕਰ, ਤੇਰਾ ਸਮਾਨ ਲੈ ਕੇ ਆਇਆ ਸੀ ਮੈਂ, ਉਹ ਫੜਾਉਣ ਆਇਆ ਸੀ ਘਰੇ, ਤੂੰ ਮੈਨੂੰ ਮਿਲਿਆ ਨੀ, ਮੈਂ ਤਾਂ ਆਇਆ ਪਾਣੀ ਦੀ ਘੁੱਟ ਭਰ ਰਿਹਾ ਸੀ।
ਮੈਂ ਤੇਥੋਂ ਸਮਾਨ ਨਹੀਂ ਮੰਗਾਇਆ ਯਾਰ।
ਬਾਈ
ਕਿਹੜੇ ਵੇਲੇ ਮੰਗਾ ਲਿਆ ਮੈਂ ਤੇਥੋਂ ਸਮਾਨ?
ਤੂੰ ਯਾਦ ਕਰ ਬਾਈ ਪੂਰਿਆ, ਮੈਂ ਪਹਿਲਾਂ ਨਾ ਆ ਗਿਆ ਕਦੇ, ਤੇਰਾ ਸਮਾਨ ਫੜਾਉਣ ਆਇਆ ਸੀ। ਕਿੰਨੀ ਆਪਣੀ ਗੂੜੀ ਯਾਰੀ ਆ।
ਉਹ ਯਾਰੀ ਹੈਗੀ ਆ ਯਾਰੀ, ਤੇਰੀ ਗੱਲ ਮੈਂ ਮੰਨਦਾ ਵੀ ਯਾਰੀ ਆ ਤੇਰੀ, ਪਰ ਮੈਂ ਸਮਾਨ ਤੇਥੋਂ ਕਦੋਂ ਮੰਗਾਇਆ ਹੈ?
ਹਾਂ, ਮੰਗਾਇਆ ਬਾਈ ਪੂਰਿਆ, ਤੂੰ ਯਾਦ ਕਰ। ਪੂਰਿਆ, ਤੂੰ ਕਿੰਨੇ ਸਾਲ ਦਾ ਸਮਾਨ ਖਾਂਦਾ ਸੀ, ਹੁਣ ਤੂੰ ਮੁੱਕਰਦਾ ਕਾਹਤੋਂ ਆ ਬਾਈ?
ਕਿਉਂ ਜੀਤਿਆ ਮੇਰਾ ਘਰ ਪੱਟਣ ਤੇ ਤੁਲਿਆ ਯਾਰ?
ਬਾਈ ਯਾਰ ਘਰ ਤਾਂ ਆਪਣੀ ਯਾਰੀ ਸੀ, ਤਾਂ ਸਮਾਨ ਫੜਾਉਣ ਆ ਗਏ।
ਉਹ ਜਦੋਂ ਕਿਹੜੇ ਵੇਲੇ ਤੈਨੂੰ ਮੈਂ ਕਹਤਾ ਸਮਾਨ ਮੰਗਾ ਲਿਆ?
ਬਾਈ ਪੂਰਿਆ ਕਿਤੇ ਦਾਈਆਂ ਤੋਂ ਵੀ ਢਿੱਡ ਲੁਕਿਆ, ਤੂੰ ਕਹੀ ਜਿਹੀਆਂ ਗੱਲਾਂ ਕਰੀ ਜਾਂਦਾ ਨਹੀਂ ਜਿਆ।
ਜੀਤਿਆ, ਬਕਵਾਸ ਨਾ ਕਰ। ਏਦੂੰ ਪਹਿਲਾਂ ਕਿ ਮੈਂ ਆਪਦੀ ਯਾਰੀ ਦੀ ਹੱਦ ਭੁੱਲ ਜਾ।
ਬਾਈ ਤੈਨੂੰ ਤਾਂ ਪੂਰੇ ਆਪਦੀ ਯਾਰੀ ਤੇ ਇਸ ਤਾਂ ਉਹੀ ਖੜਿਆ ਪੱਖ ਪੂਰਦੇ ਆ। ਕੀ ਗੱਲ ਹੁਣ ਤੈਨੂੰ ਐ ਹੋ ਗਿਆ ਵੀ ਮੇਰੀ ਘਰ ਵਾਲੀ ਨੂੰ ਪਤਾ ਲੱਗ ਗਿਆ?
ਯਾਰੀਆਂ 'ਚ ਘਰ ਥੋੜਾ ਪੱਟਿਆ ਕਰਦੇ ਨੇ ਕਿਸੇ ਦੇ।
ਚੰਗਾ ਬਾਈ ਪੂਰਿਆ, ਤੈਨੂੰ ਤਾਂ ਹੁਣ ਇਹ ਪਤਾ ਲੱਗ ਗਿਆ, ਬਹੂ ਨੂੰ ਪਤਾ ਲੱਗ ਗਿਆ।
ਕੀ ਹੋਇਆ ਰੀਤ?
ਉਹੀ ਕੁਛ ਹੋਇਆ ਜਿਹੜਾ ਕੁਛ ਮੈਂ ਆਪਦੀ ਅੱਖਾਂ ਨਾਲ ਦੇਖਿਆ।
ਯਾਰ ਤੂੰ ਇਹਨਾਂ ਤੇ ਯਕੀਨ ਕਰ ਲਿਆ?
ਇੰਨਾ ਭੋਲਾ ਤੂੰ ਹੈ ਨਹੀਂ ਜਿੰਨਾ ਮੇਰੇ ਸਾਹਮਣੇ ਬਣਦਾ ਏ। ਮੈਂ ਸਾਰਾ ਕੁਝ ਦੇਖ ਲਿਆ ਵੀ ਇਹ ਲਿਫਾਫੇ 'ਚ ਕੀ ਆ, ਭੁੱਕੀ ਆ ਉਹਦੇ 'ਚ।
ਯਾਰ ਉਹਦੇ ਵਿੱਚ ਪਾਲੋ ਦੀ ਹਰਕਤ ਹੋਣੀ, ਮੇਰਾ ਕੋਈ ਹੱਥ ਨਹੀਂ ਉਹ ਚੀਜ਼ 'ਚ।
ਅੱਛਾ, ਤਾਂ ਭੈਣ ਹੁਣ ਭੁੱਕੀ ਵੀ ਖਾਂਦੀ ਆ?
ਨਹੀਂ ਫਿਰ ਪਾਲੋ ਨੂੰ ਕੀ ਪਤਾ ਲੱਗਿਆ ਵੀ ਜੀਤਾ ਤੁਹਾਡੇ ਘਰੇ ਗਿਆ? ਉਹਨੇ ਮੈਨੂੰ ਰਸਤੇ 'ਚ ਰੋਕ ਕੇ ਕਿਹਾਗਾ ਵੀ ਜੀਤਾ ਤੁਹਾਡੇ ਘਰੇ ਗਿਆ।
ਮੈਨੂੰ ਨਹੀਂ ਪਤਾ, ਨਾਲੇ ਮੈਨੂੰ ਕੀ ਪਤਾ ਵੀ ਉਹ ਬੰਦਾ ਇੱਥੇ ਰੋਜ਼ ਹੀ ਆਉਂਦਾ ਹੋਵੇ ਤੇ ਮੈਂ ਅੱਜ ਦੇਖਿਆ ਹੋਵੇ। ਨਾਲੇ ਮੈਂ ਤਾਂ ਕਦੇ ਬਾਹਰ ਨਹੀਂ ਨਿਕਲੀ, ਗੇਟ 'ਚ ਹੀ ਮੋੜਦੇ ਹੋਣੇ ਤੁਸੀਂ।
ਨਹੀਂ ਯਾਰ, ਮੈਂ ਨਹੀਂ ਬੁਲਾਇਆ, ਇਹ ਗੱਲ ਦਾ ਯਕੀਨ ਕਰ।
ਤਾਂ ਹੀ ਤਾਂ ਚਾਹ ਵੀ ਛੱਡਤੀ ਵੀ ਪਹਿਲਾਂ ਮੈਂ ਆਪਦੇ ਕੰਮ 'ਚ ਆਇਆ ਵਾਂ। ਗਏ ਤਾਂ ਐਸੇ ਆਦਮੀ ਕੋਲੇ ਹੋਣੇ, ਪਰ ਅਗਲੇ ਹੀ ਘਰੇ ਆ ਗਿਆ। ਨਾ ਤਾਂ ਉਹਨੇ ਆਪਦਾ ਟਾਈਮ ਘਟਣ ਦਿੱਤਾ ਤੇ ਨਾ ਹੀ ਤੁਸੀਂ। ਹੁਣ ਤਾਂ ਨਾ ਮੈਨੂੰ ਐਵੇਂ ਲੱਗਣ ਲੱਗ ਗਿਆ ਵੀ ਪਾਲੋ ਭੈਣ ਸੱਚੀ ਆ ਤੇ ਤੂੰ ਝੂਠਾ ਏ।
ਬਾਕੀ ਰੀਤ, ਪਾਲੋ ਆਪਦੀ ਚਾਲ ਦੇ ਵਿੱਚ ਕਾਮਯਾਬ ਹੋ ਗਈ। ਹੁਣ ਮੈਨੂੰ ਕੋਈ ਸਫਾਈ ਦੇਣ ਦੀ ਲੋੜ ਵੀ ਨਹੀਂ, ਨਾ ਤੂੰ ਯਕੀਨ ਹੀ ਕਰਨਾ ਮੇਰੇ।
ਅੱਛਾ, ਪਾਲੋ ਨੇ ਹਜੇ ਗਲੀ 'ਚ ਪੈਰ ਵੀ ਨਹੀਂ ਪਾਇਆ, ਇੰਨੀ ਛੇਤੀ ਉਹਨੇ ਆਹ ਰਾਮਲੀਲਾ ਵੀ ਰਚਤੀ। ਇੰਨੀ ਜਲਦੀ ਤਾਂ ਵੱਡੇ ਵੱਡੇ ਬੰਦਿਆਂ ਤੋਂ ਵੀ ਕੰਮ ਨਹੀਂ ਹੁੰਦੇ।
ਹੌਲੀ ਹੌਲੀ ਤੈਨੂੰ ਸਾਰਾ ਕੁਝ ਪਤਾ ਲੱਗ ਜੂ ਵੀ ਕਿੰਨੀ ਕੁ ਛੇਤੀ ਰਾਮਲੀਲਾ ਰਚਦੀ ਆ।
ਦੇਖ, ਮੈਨੂੰ ਹੁਣ ਆਹ ਝੂਠੀਆਂ ਗੱਲਾਂ ਸੁਣਾਉਣ ਦਾ ਕੋਈ ਫਾਇਦਾ ਨਹੀਂ ਤੇ ਨਾ ਹੀ ਇਸ ਤੋਂ ਬਾਅਦ ਮੈਂ ਕਦੇ ਕਿਸੇ ਗੱਲ ਦਾ ਤੁਹਾਡੇ ਤੇ ਯਕੀਨ ਕਰਾਂ। ਜਿੰਨਾ ਮੇਰੇ ਤੋਂ ਹੋ ਸਕੇ ਓਨਾ ਦੂਰ ਰਹੋ।
ਪਾਲੋ ਨੇ ਤਾਂ ਫਸਾਏ ਦਿੱਤੇ ਤੇ ਕਹਿੰਦੀ ਪੂਰਾ ਤਾਂ ਘਰੇ ਨਹੀਂ, ਪੂਰਾ ਤਾਂ ਆ ਗਿਆ ਜੀ, ਇਹ ਤਾਂ ਆਪੇ ਲੰਘ ਗਏ ਪ੍ਰਮਾਤਮਾ ਕਰਕੇ। ਪਾਲੋ ਕਦਾ ਮਰਵਾਏ ਦਿੱਤੇ ਤੇ, ਪਰ ਕੰਮ ਮੈਂ ਤੇਰਾ ਕਰਿਆ ਬਾਈ।
ਮੈਂ ਮਰਵਾਉਣ ਨੂੰ ਮੈਂ ਕੀ ਗੋਲੀ ਚੱਕੀ ਫਿਰਦੀ ਆ? ਬਹਿ ਜਾ ਥੱਲੇ।
ਪੂਰਾ ਆ ਗਿਆ, ਤੈਨੂੰ ਪਤਾ?
ਹੈਂ, ਫੇਰ ਵੇ ਕੀ ਬਣਿਆ?
ਮੈਂ ਤਾਂ ਮਸਾਂ ਬਚ ਗਿਆ।
ਸੱਚੀ?
ਸੱਚੀ, ਮੈਂ ਤਾਂ ਕੱਲ ਥੱਲੇ ਨਹੀਂ ਲੱਗੀ।
ਮੇਰਾ ਨਾਂ ਨੂੰ ਤਾਂ ਨਹੀਂ ਲੈਤਾ?
ਨਾ ਲਓ ਨੀ ਤੇਰਾ ਲੈਤਾ ਭਰਜਾਈ।
ਹਾਂ।
ਤੇ ਮੈਂ ਤਾਂ ਹੁਣ ਤੇਰੇ ਕੰਮ ਆ ਗਿਆ।
ਅੱਛਾ।
ਹੁਣ ਤੂੰ ਕੋਈ ਮੇਰਾ ਵੀ ਕੰਮ ਕਰ ਦਿਆ ਕਰ।
ਕਿਹੜਾ ਕੰਮ?
ਕੋਈ ਸਾਕ ਸੂਕ ਕਰਾ ਦੇ ਹੁਣ ਛੜੇ ਨੂੰ।
ਨਾ ਲੈ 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 ਲੈ, ਦੇਗਾ ਦੇਗਾ, ਬੁੜੇ ਬੰਦੇ ਨੂੰ ਕੌਣ ਦੇਊ ਤੈਨੂੰ ਕੁੜੀ ਵੇ ਤੈਨੂੰ?
ਮੈਂ ਨਹੀਂ ਹੁਣ ਤੇਰਾ ਕੰਮ ਕਰਿਆ।
ਹਾਂ, ਸ਼ਰਮ ਮੰਨ ਲੈ ਮਾੜੀ ਮੋਟੀ ਜੇ ਮੰਨਣੀ ਹੈਗੀ।
ਇਹਦੀ ਮਰ।
ਬਹਿ ਜਾ ਥੱਲੇ, ਉੱਡ ਚੱਲਿਆ। ਗੱਲ ਸੁਣ ਲਿਆ ਕਰ ਪਹਿਲਾਂ ਪੂਰੀ।
ਹਾਂ,
ਹਾਂ, ਅੱਡੀਆਂ ਨੂੰ ਤੇਲ ਲਾ ਲੈਣਾ ਉਹੀ ਬਿਨਾਂ ਮਤਲਬ ਤੋਂ।
ਫਿਰ ਡਰ ਲੱਗਦਾ ਤੇਥੋਂ ਜਦੋਂ ਅੱਖਾਂ ਜਿਹੀਆਂ ਕੱਢਦੇ ਕਾਲੀਆਂ ਜਿਹੀਆਂ।
ਹਾਏ ਹਾਏ ਵੇ ਮਰ ਜਾਣਿਆ, ਮੈਂ ਤੇਰੇ ਨਾਲ ਗੱਲ ਕਿਹੜੀ ਕੀਤੀ ਤੇ ਤੇਰੇ ਰਿਸ਼ਤੇ ਦੀ ਗੱਲ ਕਦ ਕੀਤੀ ਆ ਵੀ ਮੈਂ ਤੇਰੇ ਨਾਲ? ਮੈਂ ਤੈਨੂੰ ਐਂ ਕਹਿ ਭੋਰਾ ਫੀਮ ਦਾ ਖਵਾ ਦੂੰਗੀ ਆ, ਹਜੇ ਰਾਜਸਥਾਨ ਮੈंने ਆਰਡਰ ਦਿੱਤਾ ਹੋਇਆ, ਆਊਗੀ ਉਦੋਂ ਲਿਆ ਕੇ ਦੇ ਦੂੰਗੀ ਭੋਰਾ।
ਕਦੋਂ ਆਊਗੀ? ਸਰੀਰ ਤਾਂ ਅੱਜ ਟੁੱਟ ਅਗਲੇ ਸਾਲ ਨੂੰ ਜੇ ਮੇਰੇ ਸਿਵੇਂ ਚ ਪਾ ਕੇ ਫਿਰ
ਅਗਲੇ ਸਾਲ ਆਊਗੀ। ਮੈਂ ਸਿਵੇ ਚ ਰੱਖਿਓ ਭੋਰਾ, ਕੁਛ ਨਹੀਂ ਹੁੰਦਾ।
ਜਿਉਂਦੇ ਹੀ ਤਾਂ ਤੇ ਕਦਰ ਨਹੀਂ ਪਾਈ, ਮਰੇ ਪਏ ਦੀ ਪਾਵੇਂਗੀ।
ਮੈਂ ਮੇਰੀ ਗੱਲ ਸੁਣ ਵੇ, ਆ ਨਾਲ ਲੋਟ ਹੋ ਕੇ ਬਹਿ ਜਾ, ਮਰ ਜਾਣੇ ਜਾਂ ਡਿੱਗ ਗਿਆ ਇੱਥੇ, ਚੱਕਰ ਚੁੱਕਰ ਆ ਗਿਆ ਨਾ, ਦੌਰਾ ਪੈ ਜਾਊਗਾ ਤੇਰਾ, ਰੁੜ ਜਾਣਾ ਤੇ ਤੇਰੇ ਘਰ ਦੇ ਮੈਨੂੰ ਘੜੀਸੀ ਫਿਰਨਗੇ।
ਲੈ
ਆ ਮੈਂ ਤਾਂ ਐ ਕਹਿੰਦੀ ਸੀ, ਫਿਰ ਪੂਰਾ ਸਾਡਾ ਕੁਛ ਹੋਰ ਤਾਂ ਨਹੀਂ ਬੋਲਿਆ ਵੇ?
ਹਾਂ, ਪੂਰਾ ਤਾਂ ਨਹੀਂ ਕੁਛ ਬੋਲਿਆ।
ਉਹਦੀ ਬਹੂ ਕੀ ਕਹਿੰਦੀ ਸੀ?
ਉਹਦੀ ਬਹੁਤ ਤਾਂ ਬਾਹਲੀ ਡਰੀ ਹੋਈ।
ਹਾਂ, ਫਿਰ ਤੂੰ ਚਾਹ ਪਾਣੀ ਪੀ ਕੇ ਆਇਆ ਵੇ?
ਕਿਹੜੀ ਚਾਹ, ਮੇਰਾ ਪਾਣੀ ਵੀ ਉੱਥੇ ਹੀ ਰਹਿ ਗਿਆ।
ਮਰ ਜਾਣਾ, ਕਿੱਥੋਂ ਕਰੂ ਪੂਰਾ ਕੰਮ।
ਕੰਮ ਤਾਂ ਸਾਰਾ ਸਿਰੇ ਲਾਇਆ ਕਹਾਣੀ।
ਲਾਇਆ ਕੰਮ ਤੂੰ ਸਿਰੇ।
ਜਮੀ।
ਹੂੰ।
ਉਹ ਦੇਖੀ ਤੂੰ ਹੱਥ ਨੂੰ ਦੇਖੀ, ਉਹਨਾਂ ਦੇ ਰੌਲਾ ਪੈਂਦਾ। ਪੂਰਾ ਤਾਂ ਭਖਿਆ ਹੋਇਆ ਸੀ, ਮੈਂ ਤਾਂ ਭੱਜਿਆ ਆ ਉੱਥੋਂ।
ਮੈਨੂੰ ਨੀ ਲੱਗਦਾ ਵੀ ਤੂੰ ਪੂਰਾ ਕੰਮ ਕਰਕੇ ਆਇਆ ਕਿ ਨਾ। ਤੇਰੇ ਤੇ ਤਾਂ ਮੈਨੂੰ ਹੁਣ ਵਿਸ਼ਵਾਸ ਵੀ ਨਹੀਂ ਰਿਹਾ।
ਪੂਰਾ ਵਿਸ਼ਵਾਸ ਵੀ ਨਹੀਂ ਰਿਹਾ। ਫਿਰ
ਕੰਮ ਪਤਾ ਕਿਵੇਂ ਕਿਹਾ ਸੀ ਤੈਨੂੰ ਵੀ ਸੂਰ ਦਾ ਕੰਮ ਕਰਕੇ ਆਉਣਾ, ਵੀ ਉਹਦੇ ਹੱਥ 'ਚ ਫੜਾਉਂਦੇ ਨੇ, ਪੂਰੇ ਨੇ ਦੇਖਣਾਗਾ ਸਮਾਨ ਵੀ ਹਾਂ ਤੂੰ ਕੀ ਫੜਾ ਰਹੇਗਾ। ਆ ਫੜਾ, ਪਤਾ ਲੱਗ ਗਿਆ ਪੂਰੇ ਨੂੰ ਵੀ ਕੀ ਫੜਾ?
ਪਤਾ ਲੱਗ ਗਿਆ ਸਾਰਾ।
ਕੀ ਕਿਹਾ ਸੀ ਤੈਂ?
ਮੈਂ ਆਖਿਆ ਸਮਾਨ ਪੂਰੇ ਦਾ।
ਅੱਛਾ।
ਉਹ ਕਹਿੰਦੀ ਵੀ ਪੂਰੇ ਦਾ ਕੋਈ ਸਮਾਨ ਆਰਡਰ ਨਹੀਂ ਦਿੱਤਾ।
ਐਂ ਦੱਸ, ਮੇਰੀ ਗੱਲ ਸੁਣ, ਐਂ ਕਹਿਤਾ ਸੀਗਾ ਵੀ ਇਹ ਮਤਲਬ ਇਹ ਭੁੱਕੀ ਆ ਪੂਰੇ ਦੀ?
ਹਾਂ, ਕਹਿਤਾ ਸੀ, ਚਿੱਟਾ ਕਹਿ ਦੀ ਨਾਲੇ।
ਕਹਿਤਾ ਸੀ? ਹੈਂ?
ਹਾਂ, ਤੇ ਉਹਦਾ ਦਹਿਲ ਗਈ ਉਹ ਚਿੱਟੇ ਦਾ ਨਾਂ ਲੈਤਾ ਮੈਂ।
ਸੱਚੀ? ਹੈਂ?
ਪੂਰਾ।
ਫੇਰ ਵੀ
ਫਿਰ ਕੀ, ਹੁਣ ਮੈਂ ਤਾਂ ਤੇਰੇ ਸਾਰੇ ਕੰਮ ਕਰਤੇ ਅਮਲੀ ਨੇ।
ਚੱਲ ਕੋਈ ਨੀ, ਮੈਂ ਵੀ ਤੈਨੂੰ ਕਹਿ ਤਾ ਨਾ ਵੀ ਆਰਡਰ ਪਾਇਆ ਹੋਇਆ ਰਾਜਸਥਾਨ ਚ, ਜਿੱਦੇ ਆ ਗਈ।
ਹਾਂ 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 ਹਾਂ।
ਦੇਖ ਮੇਰੀ ਗੱਲ ਸੁਣ, ਰੌਲਾ ਨਾ ਪਾਈ ਕਿਸੇ ਨੂੰ, ਦੱਸੀ ਨਾ ਵੀ ਪਾਲੋ ਨੇ ਫੀਮ ਮੰਗਾਈ ਹੋਈ ਆ ਬਾਹਰ ਰਾਜਸਥਾਨ ਚੋਂ। ਮੇਰੀ ਗੱਲ ਸੁਣ ਲੈ, ਜਿੱਦੇ ਮੈਨੂੰ ਕੋਲੇ ਫੀਮ ਆ ਗਈ ਉਹਦੇ ਤੈਨੂੰ ਬਾਜ ਮਾਰ ਕੇ ਆਪੇ ਫੜਾ ਦੂੰ। ਜੇ ਕਿਸੇ ਕੋਲੇ ਸਾਹ ਕੱਢਤਾ ਤਾਂ ਤੇਰੀ ਸੰਗੀ ਦੱਬੀ ਲਈ ਫਿਰ ਉੱਥੇ।
ਸੰਗੀ ਦਾ ਦੱਬਦੀ ਜੇ ਪਹਿਲੀ ਦੱਬੀ ਗਈ, ਮਾਲੇ ਨਾ ਮਿਲਿਆ ਅਮਲੀ ਦਾ ਬਣੂਗਾ ਕੀ? ਐ ਤਾਂ
ਨਾਲੀ ਚ ਮੂੰਹ ਮਾਰ ਲੈ, ਰੁੜ ਜਾਣੇ ਆ।
ਪਾਲੋ ਉਹ ਗੱਲਾਂ ਤੇ ਜ਼ਬਾਨ ਤੇ ਤਾਂ ਤੂੰ ਰਹੀ ਨਹੀਂ। ਜਿਹੜਾ ਮੈਂ ਇੰਨਾ ਇਹਦਾ ਘਰ ਪੱਟਿਆ ਆ।
ਪਹਿਲਾਂ ਮੇਰੀ ਗੱਲ ਸੁਣ ਲੈ ਇੱਧਰ ਧਿਆਨ ਨਾਲ।
ਹਾਂ ਹਾਂ ਹਾਂ।
ਮੈਨੂੰ ਪਹਿਲਾਂ ਘਰੇ ਦੇਖਣ ਦੇ ਕੀ ਖਿਚੜੀ ਪੱਕ ਰਹੀ ਹੈ।
ਖਿੱਚ
ਜੇ ਖਿਚੜੀ ਸਾਡੇ ਘਰੇ ਨਾ ਪੱਕੀ ਫਿਰ ਐਂ ਲਾ ਲੈ ਤੂੰ ਅਖੇ ਮਾੜੀ ਜਿਹੀ ਕਿ ਬਾਹਲਾ ਖਾਂਦਾ ਥੋੜੇ ਤੋਂ ਵੀ ਜਾਂਦਾ, ਤੈਨੂੰ ਗਲੀ ਚੋਂ ਲੰਘਣਾ ਹੀ ਬੰਦ ਕਰਾਉ ਤੇਰਾ ਫਿਰ।
ਤੂੰ ਮੇਰਾ ਬੰਦੇ ਕਰਾ ਦੇ, ਤੂੰ ਜਾ ਕੇ ਦੇਖ ਲਈ। ਜੇ ਮੈਂ ਦੇਖਣ ਜੋਗੀ ਨਾ ਰਿਹਾ ਫਿਰ ਕੀ ਕਰਾਂਗੇ?
ਚੱਲ ਮੈਂ ਦੇਖ ਵੀ ਪਹਿਲਾਂ ਮੈਂ ਕਹਿੰਦੀ ਆ ਵੀ ਜੇ ਸਾਡੇ ਆਇਆਂ ਦੀ ਲੜਾਈ ਹੋਈ ਆ ਮਾੜੀ ਮੋਟੀ।
ਪੂਰੀ ਮੇਰਾ ਤਾਂ ਪਾਣੀ ਵੀ ਉੱਥੇ ਹੀ ਰਹਿ ਗਿਆ, ਦਮ ਜਿਹੜਾ ਅੱਗੇ ਦੀ।
ਮੈਂ ਪਾਣੀ ਦਾ ਤਾਂ ਖੂਹ ਤੇ ਪੀ ਲਾਂਦਾ।
ਖੂਹ ਤੇ ਕੀ ਮੈਂ ਮਸਾਂ ਜਾਨ ਛਡਾਈ ਹੈ ਤੇਰੇ ਪਿੱਛੇ ਰਿਸਕ ਲੈ ਕੇ ਏਡਾ।
ਰਸੋ ਲੈਣ ਨੂੰ ਕਹਾ ਤੂੰ ਸੱਪ ਦੀ ਸਿਰੀ ਨੂੰ ਹੱਥ ਲਾਉਣ ਗਿਆ ਸੀ, ਮਾੜਾ ਜਿਹਾ ਕੰਮ ਕਿਹਾ ਸੀ ਤੈਨੂੰ ਨਾ।
ਸੱਪ ਦੀ ਤੇਰੀ ਲੈ ਤੇਰੇ
ਮੇਰੀ ਗੱਲ ਸੁਣ ਬੇ, ਹੁਣ ਇੰਨਾ ਭੂਰੇ ਤੋਂ ਡਰਦਾ ਕਿਉਂ ਹੈਗਾ? ਉਦੋਂ ਤਾਂ ਤੂੰ ਦੋਸਤ ਦੋਸਤ ਕਰਦਾ ਰਹਿੰਦਾ ਸੀ ਭੂਰੇ ਨੂੰ।
ਫਿਰ ਅਗਲਾ ਘਰ ਵੀ ਪੱਟਿਆ ਗਿਆ।
ਇੰਨੇ ਕੁ ਨਾਲ ਪੂਰਾ ਉਹ ਸਮਝ ਗਏ।
ਨਹੀਂ, ਚਿੱਟੇ ਦਾ ਭੁਲੇਖਾ ਪੈ ਗਿਆ ਉਹਦੇ ਘਰ ਵਾਲੀ ਨੂੰ। ਇਹਦਾ ਫੀਮ ਕਹਿਤੀ, ਮੈਂ ਚਿੱਟਾ ਕਹਿ ਕੇ ਆਇਆ।
ਦੇਖਦੀ ਆਂ ਭਲਾ ਫਿਰ ਕੀ ਬਣੂਗਾ। ਚੱਲ ਮੈਨੂੰ ਹੁਣ ਜਾਣ ਦੇ ਤੇ ਮੈਨੂੰ ਹੁਣ ਘਰੇ ਕੇਰਾ ਦੇਖਣ ਦੇ ਜਾ ਕੇ ਵੀ ਸਾਡੇ ਖਿਚੜੀ ਕੀ ਪੱਕ ਰਹੀ ਆ, ਉਦੋਂ ਬਾਅਦ ਤੈਨੂੰ ਫਿਰ ਮੈਂ ਦੱਸੂਗੀ ਕੀ ਬਣਿਆ।
ਚੱਲ ਉਹ ਤਾਂ ਠੀਕ ਆ, ਹੁਣ ਮੈਂ ਵੀ ਚੱਲਦਾ, ਮੇਰਾ ਹੀਲਾ ਕਰਦੀ ਕਦੇ ਫਿਰ ਸਿਵਿਆਂ 'ਚ ਧਰਿਆ ਮੈਂ ਉਦੋਂ ਬਾਅਦ।
ਰੁੜ ਜਾਣਾ, ਗੱਲਾਂ ਦੇਖ ਲੈ ਕਿਹੜੀਆਂ ਕਰਦਾ ਹੈਗਾ। ਮੈਂ ਤਾਂ ਹੋਰ ਲੂੰਗਾ ਇਹ ਦੱਸਣਾ ਹੁਣ। ਤੈਨੂੰ ਨਾਲੇ ਦੱਸੀ ਖੜੀ ਆ ਮੈਂ ਵਾਹ ਵੇ ਤੇਰੇ। ਤੈਨੂੰ ਅਫੀਮ ਦੇ ਕੇ ਮਰਨਾ ਕੱਤੇ ਦੀ ਮੌਤ ਆ। ਨਾਲੇ ਮੈਂ ਅਫੀਮ ਮੰਗਵਾਈ ਭਲਾ ਕੀ ਤੂੰ? ਇਹ ਤਾਂ ਤੇਰੇ ਵਰਗੇ ਨੂੰ ਊਈਂ ਥੁੱਕ ਲਾਇਆ ਮੈਨੇ। ਇੰਨਾ ਪਾਲੋ ਲੱਗੀ ਮੰਗਾਉਣ ਰਾਜਸਥਾਨਾਂ ਚ ਫੀਮਾਂ, ਤੇਰੇ ਵਰਗੇ ਨੂੰ ਪੁੱਛੂ ਕੌਣ ਫਿਰ? ਚੱਲ ਦੇਖਦੇ ਹੁਣ ਭੂਰੇ ਨਾਲ ਕਾਟੀ ਫਸਾਉਣੀ ਆ, ਇਹ ਕੀ ਕਹਿੰਦਾ ਗਾ। ਇਹ ਚੱਲ ਪਾਲੋ।
ਪਾ ਤਾਂ ਲਿਆ ਪਾਲੋ ਨੇ। ਨਾ ਤੈਨੂੰ ਰੋਟੀ ਪੱਕਦੀ ਬੁਰੀ ਲੱਗਦੀ ਸੀ?
ਕਿਉਂ, ਮੈਂ ਕੀ ਰੋਟੀ ਚ ਪਾਣੀ ਪਾਤਾ?
ਜਿਹੜਾ ਤੂੰ ਫੂਸ ਪਾਇਆ ਨਾ, ਇਹ ਮੈਨੂੰ ਪਤਾ ਹੈ ਵੀ ਤੇਰੀ ਕਰਤੂਤਾਂ ਨੇ, ਹੋਰ ਤੀਜਾ ਬੰਦਾ ਤਾਂ ਪਾ ਨਹੀਂ ਸਕਦਾ।
ਫੂਸ? ਹਾਂ, ਮੇਰੀ ਗੱਲ ਸੁਣ, ਆ ਫੂਸ ਕੀ ਪਾਤਾ ਮੈਂ?
ਤੈਨੂੰ ਪਤਾ ਨਹੀਂ?
ਦੱਸੇਗਾ ਕੁਛ ਫੇਰ ਹੀ ਪਤਾ ਲੱਗੂ ਮੈਨੂੰ। ਹੁਣ ਬਿਨਾਂ ਦੱਸਣ ਤੋਂ ਪਤਾ ਲੱਗ ਗਿਆ ਮੈਨੂੰ। ਫਿਰਦੀ ਤਾਂ ਮੈਂ ਗਲੀਆਂ ਚ ਆਂਗੀ, ਮੈਨੂੰ ਕੀ ਪਤਾ ਘਰੇ ਕੀ ਪੱਕ ਰਿਹਾ ਹੈਗਾ। ਹਾਂ, ਗੱਲ ਦੱਸ।
ਕੁਛ ਖਾ ਖਾ ਕੇ ਲੋਕਾਂ ਨੂੰ ਘਰੇ ਭੇਜਦੀਆਂ, ਨਸ਼ੇ ਦੇ ਦੇ ਕੇ ਭੇਜਦੀਆਂ ਨਾ, ਇਹ ਤੇਰੇ ਵਾਸਤੇ ਚੰਗੀਆਂ ਗੱਲਾਂ ਨੇ?
ਕੀ ਨਸ਼ਾ ਦੇ ਕੇ ਭੇਜਿਆ ਵੀ ਮੈਂ?
ਨਹੀਂ, ਤੈਨੂੰ ਕੀ ਪਤਾ ਲੱਗ ਗਿਆ ਵੀ ਆਪਣੇ ਜੀਤਾ ਘਰੇ ਆਏ ਆ?
ਬੇ ਉਹ ਤਾਂ ਮੈਂ ਤੈਨੂੰ ਦੱਸਿਆ ਸੀ, ਉਹ ਆਪਣੀ ਗੁਆਂਢਣ ਦੱਸਦੀ ਸੀ।
ਗਵਾਂਢਣ ਨੂੰ ਕੀ ਪਤਾ ਲੱਗ ਗਿਆ?
ਮੈਨੂੰ ਐਂ ਤਾਂ ਨਹੀਂ ਪਤਾ, ਉਹ ਮੈਨੂੰ ਕਹਿੰਦੀ ਜੀਤਾ ਤੁਹਾਡੇ ਘਰੇ ਬੈਠਾ ਹੈਗਾ।
ਚੱਲ ਤੂੰ ਰਹਿਣ ਦੇ, ਘਰ ਬਸ ਲੈਣ ਦੇ ਮੇਰਾ। ਕਿਉਂ ਤੂੰ ਪੱਟਣ ਤੇ ਤੁਲੀ ਐ?
ਨਾ ਘਰ ਨੂੰ ਮੈਂ ਕਿ ਪੈਟਰੋਲ ਲਾ ਕੇ ਫੂਕ ਰਹੀ ਹੈਗੀ?
ਕਸਰ ਤਾਂ ਕੋਈ ਵੀ ਨਹੀਂ ਤੇਰੀ ਪੈਟਰੋਲ ਤੋਂ।
ਚੱਲ ਫਿਰ ਐਂ ਤਾਂ ਐਂ ਸਮਝ, ਫਿਰ ਗੱਲ ਦੱਸ ਅੱਗੇ ਕੀ ਹੈ।
ਨਹੀਂ, ਤੇਰਾ ਜੀਤੇ ਨੂੰ ਭੇਜਣ ਦਾ ਕੰਮ ਕੀ ਸੀ, ਮੈਨੂੰ ਉਹ ਤਾਂ ਦੱਸ ਦੇ।
ਵੇ ਜੀਤਾ ਕਦੇ ਆਪਣੇ ਘਰੇ ਆਇਆ ਨੀ ਪਹਿਲਾਂ?
ਮੇਰੇ ਹੁੰਦੇ ਤਾਂ ਕਦੇ ਆਇਆ ਨਹੀਂ।
ਆਹਾ, ਜੀਤਾ ਲੱਗਦਾ ਕੀ ਆ ਮੇਰਾ ਜੋ ਮੇਰੇ ਕਹਿਣ ਤੇ ਆਊਗਾ ਉਹ?
ਨਹੀਂ, ਜਦ ਗਲੀਆਂ 'ਚ ਖੜ ਕੇ ਗੱਲਾਂ ਮਾਰਦੇ ਆ ਜੀਤੇ ਨਾਲ, ਉਦੋਂ ਕੀ ਲੱਗਦਾ ਹੁੰਦਾ ਤੇਰਾ?
ਨਾ ਤੈਂ ਮੈਨੂੰ ਕਦ ਦੇਖਿਆ ਜੀਤੇ ਨਾਲ ਗੱਲਾਂ ਮਾਰਦੇ ਨੂੰ?
ਸਾਰੇ ਪਿੰਡ 'ਚ ਹੀ ਗੱਲਾਂ ਉੱਡ ਰਹੀਆਂ ਨੇ ਵੀ ਰੋਜ਼ ਹੀ ਉਹਦੇ ਨਾਲ ਗੱਲਾਂ ਮਾਰਦੀ ਐ। ਅੱਜ ਕਿਹੜਾ ਤੂੰ ਨਵੀਆਂ ਮਾਰਨ ਲੱਗੀ ਐ?
ਤੇ ਫਿਰ ਐ ਤੋਂ ਐ ਸਹੀ ਸਮਝ ਲੈ।
ਬਸ ਲੈਣ ਦੇ ਘਰ, ਮੈਂ ਤਾਂ ਤੈਨੂੰ ਇਹੀ ਗੱਲ ਕਹਿਣਾ, ਪੱਕ ਲੈਣ ਦੇ ਮੇਰੀ ਰੋਟੀ।
ਤੇ ਤੂੰ ਕੰਮ ਕਰ ਵੇ ਕੰਮ, ਹਾਂ ਸਿੱਧਾ ਆਪਦਾ।
ਜੇ ਮੈਂ ਆਪਦੀ ਆਈ ਤੇ ਆ ਗਿਆ ਨਾ, ਫਿਰ ਪਛਤਾਏਂਗੀ ਵੀ ਹੋਰ।
ਤੇ ਫਿਰ ਕਰ ਕੀ ਦੇਂਗਾ ਤੂੰ?
ਇਹ ਤਾਂ ਤੈਨੂੰ ਟਾਈਮ ਹੀ ਦੱਸੂ ਵੀ ਕੀ ਕਰ ਦੂੰਗਾ।
ਬਹਿ ਜਾ ਵੇ ਬਹਿ ਜਾ, ਇਹ ਫੁੱਦੂ ਦੀਆਂ ਧਮਕੀਆਂ ਨਾ ਕਿਸੇ ਨੂੰ ਹੋਰ ਦੇਈ, ਇਹ ਪਾਲੋ ਨੀ ਡਰਨੇ ਵਾਲੀ ਤੇਰੀ ਫੁੱਦੂ ਦੀਆਂ ਧਮਕੀਆਂ ਤੋਂ।
ਡਰ ਡੋਰ ਵਾਲੀ ਗੱਲ ਤਾਂ ਕੱਢ ਦੇ ਦਿਮਾਗ ਚੋਂ। ਜਿੱਦਣ ਮੈਂ ਆਪਦੀ ਆਈ ਤੇ ਨਾ, ਤੈਨੂੰ ਆਪਣੇ ਆਪੇ ਪਤਾ ਲੱਗ ਜਾਣਾ ਵੀ ਕੀ ਹੋਊਗਾ।
ਜਾ, ਜੋ ਕਰਨਾ ਉਹ ਕਰ।
ਨੰਗ ਬਹਿ ਬਹਿ ਕੇ।
ਚੱਲ ਕੋਈ ਨੀ, ਸਮਾਂ ਆਉਣ ਤੇ ਦੱਸੂ ਤੈਨੂੰ ਵੀ।
ਇੱਧਰ ਰਸਤਾ ਜਾਂਦਾ। ਹਾਂ, ਮੇਰੇ ਨਾਲ ਲਊ ਪੰਗੇ। ਵਾਹ ਵੇ ਤੇਰੇ, ਹਾਲੇ ਤਾਂ ਮਾੜੀ ਜੀ ਅੱਗ ਹੀ ਲਾਈ ਆ, ਜਦੋਂ ਪੈਟਰੋਲ ਪਾਇਆ ਪੂਰਾ ਤੂੰ ਉਦੋਂ ਜਾਣੀ। ਗੱਲਾਂ ਮਾਰਦਾ।